ਇਲੈਕਸ਼ਨ ਕਮਿਸ਼ਨ ਨੂੰ ਪੰਜਾਬ ਨੂੰ ਇੱਕ ਲਿਖਤੀ ਈਮੇਲ ਕੀਤੀ ਸੀ ਤੇ ਮੀਡੀਆ 'ਚ ਵੀ ਜਾਰੀ ਕੀਤੀ ਸੀ ਕਿ ਜਿਹੜੀਆਂ ਆਉਂਦੀਆਂ ਕੋਈ ਵੀ ਚੋਣਾਂ ਆ ਚਾਹੇ ਕਮੇਟੀ ਦੀਆਂ ਕਾਰਪੋਰੇਸ਼ਨਾਂ ਦੀਆਂ ਚਾਹੇ ਉਹ ਬਲੌਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਆ ਉਹ ਕਿਉਂਕਿ 15 ਬਾੜਾ ਸਾਡਾ 15 ਤਰੀਕ ਤੋਂ ਸ਼ੁਰੂ ਹੋ ਜਾਂਦਾ 6 ਦੀ 15 ਬਾੜਾ ਜਿਹੜਾ ਲਗਭਗ ਮਾਗ ਤੱਕ ਇਹ ਚੱਲਦਾ ਸਾਡਾ ਤੇ ਇਹਦੇ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਗਰ ਕੀਰਤਨ ਤੇ ਬਹੁਤ ਸਾਰੇ ਅਮਰ ਸੰਚਾਰ ਤੇ ਬਹੁਤ ਸਾ ਛੜਦਾਬਾਨ ਸਿੱਖ ਜਿਹੜੇ ਆ ਉਹ ਸ਼ਹੀਦਾਂ ਨੂੰ ਨਤਮਹਤਕ ਹੋਣ ਜਾਂਦੇ ਆ ਸੋ ਮੈਂ ਬੇਨਤੀ ਕਰਨੀ ਚਾਹੁੰਦਾ ਜਿੱਥੇ ਅੱਗੇ ਇੰਨਾ ਚਿਰ ਨਿਕਲ ਗਿਆ 2 ਸਾਲ ਨਿਕਲ ਗਏ ਤੇ ਹੁਣ ਕਾਲ ਕੀ ਆ ਇਹਨੂੰ ਤੁਰੰਤ ਜਿਹੜਾ ਆ ਜਨਵਰੀ ਮਹੀਨੇ ਦੇ ਵਿੱਚ ਕਰਾਉਣੀਆ ਚਾਹੀਦੀਆਂ ਕਿਉਂਕਿ ਮੈਂ ਸਮਝਦਾ ਫਿਰ ਜਿਹੜੇ ਇਲੈਕਸ਼ਨਾਂ ਦੇ ਵਿੱਚ ਘਾਲੇ-ਮਾਲੇ ਹੁੰਦੇ ਆ ਉਹ ਵੀ ਇੱਕ ਕਿਸਮ ਦਾ ਫਿਰ ਉਹ ਸ਼ਹੀਦਾਂ ਦਾ ਨਰਾਦਰ ਹੀ ਆ ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਹ ਜਿਹੜੀ ਡੇਟਾ ਤੁਸੀਂ ਦਿੱਤੀਆਂ ਇਹਦਾ ਰਿਵਿਊ ਕਰੋ ਤੇ ਇਹਨਾਂ ਨੂੰ ਜਨਵਰੀ ਦੇ ਵਿੱਚ ਲਾ ਜਾਓ ਤੇ ਮੈਂ ਸਮਝਦਾ ਫਿਰ ਇਹੋ ਹੀ ਜਿਹੜਾ ਇਲੈਕਸ਼ਨਾਂ ਦਾ ਪਰਪਸ 15 ਦਿਨਾਂ ਦਾ ਕੋਈ ਵੱਡਾ ਫਰਕ ਨਹੀਂ ਪੈਂਦਾ ਸੋ ਇਹਨਾਂ ਨੂੰ 15 ਦਿਨ ਘਟੋ ਘਟਾ ਘਟੋ ਘਟ 15 ਦਿਨ ਤੇ ਬਾਅਦ-ਬਾਅਦ ਜਿੰਨਾ ਕੋ ਹੋ ਸਕਦਾ ਆ ਉਹ ਭਾਵੇਂ ਸੁਪਰੀਮ ਕੋਰਟ ਵੱਲੋਂ ਕਾਨੂੰ ਹਦਾਇਤ ਵੀ ਆ ਪਰ ਕੋਈ ਨਹੀਂ ਕਿਉਂਕਿ ਇਹ ਤਾਂ ਮਹੀਨਾ ਹੀ ਸ਼ਹੀਦਾਂ ਦਾ ਆ ਤੇ ਇਹਦੇ ਸਬੰਧ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨੂੰ ਤੁਰੰਤ ਜਿਹੜਾ ਆ ਪੋਸਟਪੋਨ ਕੀਤਾ ਜਾਵੇ ਠੀਕ ਇੱਕ ਮਿੰਟ ਲਈ ਅਸੀਂ ਅਗੋਂ ਬੰਦ ਲੈਂਦੇ ਹਾਂ ਅਸਰ ਸ਼ਹੀਦੀ 15 ਵਾਲੇ ਤੇ ਕੀ ਸੇਧ ਦੇਣਾ ਚਾਹੋਗੇ ਤੁਸੀਂ ਸੰਕਟਾਂ ਜਿਹੜੀਆਂ ਆ ਰਹੀਆਂ ਨੇ ਨਤਮਸਤਕ ਹੋਣ ਦੇ ਲਈ ਕੀ ਉਹਨਾਂ ਨੂੰ ਦੇਖੋ ਜਿਹੜੇ ਗੁਰੂ ਕੇ ਸੇਖ ਆ ਤੁਸੀਂ ਆ ਦੇਖਦੇ ਆ ਅੱਜ ਉਹਨ 8 ਤਰੀਕ ਹੋਈ ਆ ਜੀ ਇਹ 15 ਬਾੜਾ ਸਾਡਾ ਅਸਲ 15 ਤਰੀਕ ਤੋਂ ਸ਼ੁਰੂ ਹੁੰਦਾ ਪਹਿਲੀ ਪੋਤੋਂ ਜੀ ਪਰ ਆਹ ਦੇਖੋ ਅੱਜ ਜੋੜ ਮੇਲੇ ਵਾਲੇ ਕੰਮ ਬਣਿਆ ਆ ਤੇ ਲੋਕ ਲਗਾਤਾਰ ਇੱਕ ਮਹੀਨਾ 11 ਸ਼ਹੀਦਾਂ ਦੇ ਖਾਨੇ ਤੇ ਆ ਕੇ ਨਤਮਸਕ ਹੁੰਦੇ ਆ ਇਹ 15 ਤਰੀਕ ਨੂੰ ਐਸੀ ਨੂੰ ਸਾਡੇ ਪਰਿਵਾਰ ਮਛੋੜੇ ਤੋਂ ਇਹ ਜੋੜ ਮੇਲੇ ਦੀ ਪ੍ਰੰਪਤਾ ਹੋਣੀ ਫਿਰ ਪੱਠਾ ਸਾਹਿਬ ਫਿਰ ਐਵੇਂ ਹੀ ਅਨੰਦਪੁਰ ਸਾਹਿਬ ਤੋਂ ਜਿਵੇਂ ਜਿਵੇਂ ਸਤਗੁਰਾਂ ਨੇ ਉਹ ਨੰਦਗੜ੍ਹ ਦਾ ਕਿਲਾ ਛੱਡਿਆ ਸੀ ਏਵੇਂ ਸਵਾ ਸਾਰੀ ਚੱਲਦੀ ਰਹਿਣੀ ਤੇ ਇੱਥੇ ਜਿਹੜਾ ਉਹ ਸਾਡਾ ਜੋੜ ਮੇਲਾ ਉਹ 26 27 28 ਨੂੰ ਹੁੰਦਾ ਤੇ ਪਰ ਲੋਕਾਂ ਦੀ ਆਸਤਾ ਬਹੁਤ ਵੱਡੀ ਆ ਇਸ ਸਥਾਨ ਦੇ ਉੱਤੇ ਪਰ ਆ ਇੱਕ ਮਹੀਨਾ ਲਗਾਤਾਰ 25 26 27 ਸੌਰੀ ਤੇ ਆ ਲੋਕ ਜਿਹੜੇ ਆ ਉਹ ਆਸਤਾ ਰੱਖ ਕੇ ਪਹਿਲੇ ਨਤਮਸਤਕ ਹੋਣ ਆਉਂਦੇ ਆ ਸੋ ਇਹਦੇ ਲਈ ਅਸੀਂ ਪ੍ਰਬੰਧ ਵੀ ਹਰ ਸਾਲ ਦੀ ਤਰ੍ਹਾਂ ਵੱਡੇ ਕਰਦੇ ਆ ਨਗਰ ਕੀਰਤਨ ਵੀ ਹੁੰਦਾ 27 ਤਰੀਕ ਨੂੰ ਨਗਰ ਕੀਰਤਨ ਵੀ ਹੋਊਗਾ ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਨਾ ਕਿ ਇਹ ਉਹ ਮਹੀਨਾ ਆ ਜਦੋਂ ਸਿੱਖ ਆਪਣੇ ਉਹਨਾਂ ਮਹਾਨ ਸ਼ਹੀਦਾਂ ਤੇ ਮਾਣ ਵੀ ਕਰਦਾ ਤੇ ਐਸ ਧਰਤੀ ਨੂੰ ਤਾਂ ਫੜੇ ਸਤਗੁਰੂ ਜੀ ਨੇ ਕਿੱਡਾ ਵੱਡਾ ਬਖਸ਼ਿਸ਼ ਕੀਤਾ ਕਿ ਐਡੀਆਂ ਵੱਡੀਆਂ ਸ਼ਹਾਦਤਾਂ ਨਾ ਕਿਤੇ ਹੋਈਆਂ ਨਾ ਹੋਣੀਆਂ ਇੰਦੋਂ ਮਹਿੰਗੀ ਧਰਤੀ ਕਿਸੇ ਧਰਤੀ ਦੇ ਉੱਤੇ ਨਾ ਕੋਈ ਹੋਈ ਤੇ ਨਾ ਹੋਣੀ ਸੋ ਰਲ ਮਿਲ ਕੇ ਜੋੜ ਮੇਲੇ 'ਚ ਵੀ ਸ਼ਾਮਲ ਹੋਈਏ ਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਵੀ ਧਾਰਨ ਕਰੀਏ ਤੇ ਸ਼ਹੀਦਾਂ ਨੂੰ ਸ਼ਰਧਾ ਨਹੀਂ ਸ਼ਹੀਦਾਂ ਦੇ ਨਤਮਸਤਕ ਹੋ ਜੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਸਭ ਕਈ ਵਾਰੀ ਹੁੱਲੜਬਾਜੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਉਹਨਾਂ ਨੂੰ ਤੁਸੀਂ ਕੀ ਇਸ ਵਾਰੀ ਪੜਨਾ ਕਹਿੰਦੇ ਹੋ ਦੇਖੋ ਮੇਰੀ ਬੇਨਤੀ ਸੁਣੋ ਅਸੀਂ ਪ੍ਰਬੰਧ ਬਹੁਤ ਕਰਦੇ ਆਂ ਪਰ ਇਹ ਇੱਕ ਐਸਾ ਜੋੜ ਮੇਲਾ ਇਥੇ ਹੁੱਲੜਬਾਜੀ ਨਹੀਂ ਕਦੇ ਵੀ ਹੋਈ ਕਿਉਂਕਿ ਇਹ ਸਾਰਾ ਇੱਕ ਜਾਤ ਦੇ ਵਿੱਚ ਲੋਕ ਸਤਨਾ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਆ ਤੇ ਯਤਨ ਅਸੀਂ ਕਰਦੇ ਹੁੰਨੇ ਹਮੇਸ਼ਾ ਹੀ ਕਿਉਂਕਿ ਵੱਡੇ ਪ੍ਰਬੰਧ ਆ ਲੰਗਰਾਂ ਦੇ ਪ੍ਰਬੰਧ ਬ ਤੇ ਤੇਲ ਸਿੱਟਣ ਨੂੰ ਵੀ ਕਿਤੇ ਥਾਂ ਨਹੀਂ ਹੁੰਦਾ ਸੋ ਸਾਰਿਆਂ ਨੂੰ ਵੀ ਬੇਨਤੀ ਕਰਦੇ ਆਂ ਭਈ ਜੋ ਗੁਰੂ ਘਰ ਦੀ ਮਰਿਆਦਾ ਹੈ ਉਹਨੂੰ ਬਹਾਲ ਵੀ ਰੱਖਣਾ ਤੇ ਸ਼ੀਸ਼ਾ ਨੂੰ ਨਤਮਸਤਕ ਵੀ